ਅੱਜ ਅਸੀਂ ਸਾਰੇ ਪੰਜਾਬ ਦੇ ਲੋਕੀ ਇਕੱਠੇ ਹੋ ਕੇ ਬੁੱਢੇ ਨਾਲੇ ਦੀ 650 ਕਰੋੜ ਦੀ ਹੋਈ ਲੁੱਟ, ਜਿਹਦਾ ਮੁੱਖ ਆਰੋਪੀ ਕੈਪਟਨ ਅਮਰਿੰਦਰ ਸਿੰਘ, ਜਿਹਨੇ 2020 ਦੇ ਵਿੱਚ ਇੱਕ ਝੂਠੀ ਡੀਪੀਆਰ ਬਣਾ ਕੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਇੱਕ ਸ਼ਗੂਫਾ ਲੁਧਿਆਣਾ ਦੇ ਲੋਕਾਂ ਵਾਸਤੇ ਛੱਡਿਆ। ਇਤਰਾਜ਼ ਪੂਰੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੇ ਤੇ ਇੰਡਸਟਰੀਲਿਸਟ ਨੇ ਕਰਨ ਤੋਂ ਬਾਵਜੂਦ ਕਾਂਗਰਸ ਦੀ ਸਰਕਾਰ ਦੇ ਅਫਸਰਾਂ ਨੇ ਜੂੰ ਨਹੀਂ ਸੁਣੀ। ਆਹ ਬੁੱਢੇ ਨਾਲੇ ਦੇ ਮੁੱਦੇ ਨੂੰ ਕੋਈ ਲੁਧਿਆਣੇ ਦਾ ਮੁੱਦਾ ਨਾ ਸਮਝੇ। ਆਹ ਮੁੱਦਾ ਹੈਗਾ ਪੰਜਾਬ ਦਾ ਔਰ ਰਾਜਸਥਾਨ ਦਾ। ਅਸੀਂ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਹਾਂ, ਲਿਆਓ, ਇੱਕ ਪੈਸਾ ਨਹੀਂ ਚਾਹੀਦਾ ਤੁਹਾਡਾ, ਨਾ ਸੈਂਟਰ ਗਵਰਨਮੈਂਟ ਦਾ। ਅਸੀਂ ਆਪਣੇ ਆਪ ਆਹ ਪ੍ਰੋਜੈਕਟ ਲਗਾ ਕੇ ਅਸੀਂ ਇਹਨੂੰ ਸਾਫ਼ ਕਰ ਦਿਆਂਗੇ ਪਾਣੀ ਨੂੰ। ਤੇ ਇਸ ਤੋਂ ਵੱਡੀ ਗਰੰਟੀ ਕੀ ਹੋਊਗੀ ਜੇ 15 ਦਿਨਾਂ 'ਚ ਡੀਸੀ ਮੈਡਮ ਨੇ ਸਾਡੀ ਸੀਐਮ ਸਾਹਿਬ ਤੱਕ ਸਾਡੀ ਗੁਹਾਰ ਨਹੀਂ ਪਹੁੰਚਾਈ, ਇਸ ਸਤਲੁਜ ਦਰਿਆ ਨੂੰ ਬਚਾਉਣ ਦਾ ਕੋਈ ਵੀ, ਇਸ ਗੰਦੇ ਨਾਲੇ ਨੂੰ ਸਾਫ਼ ਕਰਨ ਦਾ ਕੋਈ ਹੱਲ ਨਹੀਂ ਲੱਭਿਆ, ਤੇ ਸਾਰੇ ਪੰਜਾਬ ਦੇ ਲੋਕ ਇਕੱਠੇ ਕਰਕੇ ਅਸੀਂ ਡੀਸੀ ਦਫ਼ਤਰ ਨੂੰ ਪਹਿਲਾਂ ਤਾਂ ਬੰਦ ਕਰਾਂਗੇ, ਫਿਰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਸਭ ਤੋਂ ਵੱਡਾ ਕਰਪਟ ਆਫਿਸ, ਉਹਨੂੰ ਬੰਦ ਕਰਾਂਗੇ, ਮਿਊਨਿਸਪਲ ਕਾਰਪੋਰੇਸ਼ਨ ਕਰਪਸ਼ਨ ਦਾ ਘਰ, ਇਹਨੂੰ ਬੰਦ ਕਰਾਂਗੇ।
ਪਿੰਡਾਂ 'ਚ ਇਹ ਗੱਲ ਉਡਾਈ ਜਾ ਰਹੀ ਆ ਕਿ ਫੈਕਟਰੀਆਂ ਵਾਲੇ ਗੰਦਾ ਪਾਣੀ ਪਾਉਂਦੇ ਆ। ਅੱਜ ਸੱਚ ਸਾਹਮਣੇ ਆਇਆ ਕਿ ਫੈਕਟਰੀਆਂ ਵਾਲੇ ਤਾਂ ਦੁਖੀ ਆ ਵਿਚਾਰੇ, ਤੇ ਸਰਕਾਰ, ਕੈਪਟਨ ਸਰਕਾਰ ਦੀ ਸਰਕਾਰ ਪੈਸੇ ਖਾ ਗਈ, ਉਹਦੇ ਮੰਤਰੀ ਪੈਸੇ ਖਾ ਗਏ, ਭਗਵੰਤ ਮਾਨ ਉਹ 'ਤੇ ਕੋਈ ਐਕਸ਼ਨ ਨਹੀਂ ਲੈਂਦਾ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਅਸੀਂ ਪੰਜਾਬ 'ਚ ਇਹਨਾਂ ਨੂੰ ਲੈ ਕੇ ਜਾਵਾਂਗੇ ਕਿ ਤਾਂ ਕਿ ਸੱਚ ਲੋਕਾਂ ਸਾਹਮਣੇ ਲਿਆਂਦਾ ਜਾਵੇ ਔਰ ਇਹਨਾਂ ਦੇ ਨਾਲ ਪੰਜਾਬੀ ਲੋਕ ਖੜ੍ਹਨ।
Federation of All Textile Manufacturing and Trading Association of Ludhiana ਦੇ ਨੁਮਾਇੰਦਿਆਂ ਨੇ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਡੀਸੀ ਦਫ਼ਤਰ ਤੱਕ ਰੋਸ ਮਾਰਚ ਕੀਤਾ। ਬੁੱਢੇ ਨਾਲੇ ਸਫਾਈ ਅਤੇ ਸੁੰਦਰੀਕਰਨ ਦੇ 650 ਕਰੋੜ ਰੁਪਏ ਦੇ ਪ੍ਰੋਜੈਕਟ ਕਥਿਤ ਧਾਂਦਲੀ ਦਾ ਦੋਸ਼ ਲਗਾਇਆ ਅਤੇ ਇਸ ਮੌਕੇ ਉਹਨਾਂ ਨੇ ਸੌਂਪਿਆ ਮੰਗ ਪੱਤਰ, ਮੰਗਿਆ ਜਵਾਬ। 15 ਦਿਨ ਬਾਅਦ ਡੀਸੀ ਦਫ਼ਤਰ ਨੂੰ ਤਾਲਾ ਲਗਾਉਣ ਦੀ ਵੀ ਦਿੱਤੀ ਚੇਤਾਵਨੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ।
ਅੱਜ ਅਸੀਂ ਸਾਰੇ ਪੰਜਾਬ ਦੇ ਲੋਕੀ ਇਕੱਠੇ ਹੋ ਕੇ ਬੁੱਢੇ ਨਾਲੇ ਦੀ 650 ਕਰੋੜ ਦੀ ਹੋਈ ਲੁੱਟ, ਜਿਹਦਾ ਮੁੱਖ ਆਰੋਪੀ ਕੈਪਟਨ ਅਮਰਿੰਦਰ ਸਿੰਘ, ਜਿਹਨੇ 2020 ਦੇ ਵਿੱਚ ਇੱਕ ਝੂਠੀ ਡੀਪੀਆਰ ਬਣਾ ਕੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਇੱਕ ਸ਼ਗੂਫਾ ਲੁਧਿਆਣਾ ਦੇ ਲੋਕਾਂ ਵਾਸਤੇ ਛੱਡਿਆ, ਉਹ ਅੱਜ ਟੋਟਲ ਫੇਲ ਹੋ ਗਿਆ, ਪੋਲ ਖੁੱਲ੍ਹ ਗਈ ਹੈ। 650 ਕਰੋੜ ਰੁਪਏ ਇਹਨਾਂ ਨੇ ਲਾਤਾ ਉੱਥੇ।
ਉਸ ਸਮੇਂ ਵੀ ਇਤਰਾਜ਼ ਪੂਰੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੇ ਤੇ ਇੰਡਸਟਰੀਲਿਸਟ ਨੇ ਕਰਨ ਤੋਂ ਬਾਵਜੂਦ ਕਾਂਗਰਸ ਦੀ ਸਰਕਾਰ ਦੇ ਅਫਸਰਾਂ ਨੇ ਜੂੰ ਨਹੀਂ ਸੁਣੀ। ਹੁਣ ਉਹ ਪੈਸਾ ਲੱਗ ਗਿਆ, ਲੱਗਣ ਤੋਂ ਬਾਅਦ ਸਾਰੇ ਜਣੇ ਜਾ ਕੇ ਉੱਥੇ ਦੇਖ ਲਓ ਕੀ ਬੁੱਢਾ ਨਾਲਾ ਸਾਫ਼ ਹੋ ਗਿਆ। ਆਹ ਬੁੱਢੇ ਨਾਲੇ ਦੇ ਮੁੱਦੇ ਨੂੰ ਕੋਈ ਲੁਧਿਆਣੇ ਦਾ ਮੁੱਦਾ ਨਾ ਸਮਝੇ, ਆਹ ਮੁੱਦਾ ਹੈਗਾ ਪੰਜਾਬ ਦਾ ਔਰ ਰਾਜਸਥਾਨ ਦਾ। ਆਹ ਸਾਰਾ ਸ਼ਹਿਰ ਦਾ ਗੰਦਾ ਪਾਣੀ ਤਕਰੀਬਨ 1400 1500 MLD ਪਾਣੀ, ਯਾਨੀ ਕਿ 150 ਕਰੋੜ ਲੀਟਰ ਪਾਣੀ ਹਰ ਰੋਜ਼ ਦਾ, ਕਿੰਨਾ? 150 ਕਰੋੜ ਲੀਟਰ ਪਾਣੀ ਹਰ ਰੋਜ਼ ਦਾ ਗੰਦਾ ਪਾਣੀ ਆ ਹੋ ਕੇ ਸਾਡੇ ਸਤਲੁਜ ਨੂੰ ਬਰਬਾਦ ਕਰ ਰਿਹਾ। ਉਹ ਸਤਲੁਜ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਹੁੰਦਾ ਹੋਇਆ ਅੱਗੇ ਰਾਜਸਥਾਨ ਜਾ ਰਿਹਾ ਤੇ ਸਾਰਾ ਪੰਜਾਬ ਦੇ ਲੋਕ ਬਿਮਾਰੀ ਦੇ ਨਾਲ ਮਰ ਰਹੇ ਨੇ। ਲੁਧਿਆਣੇ ਸ਼ਹਿਰ ਦੇ ਵਿੱਚ 2700 ਕੈਂਸਰ ਦੇ ਕੇਸ ਆ ਗਏ ਹੈ, ਪੰਜਾਬ ਦੇ ਵਿੱਚ ਕਿੰਨੇ ਹਜ਼ਾਰਾਂ ਆ ਗਏ ਹੈਗੇ ਆ, ਸਾਰੀ ਦੁਨੀਆ ਨੂੰ ਪਤਾ ਹੈਗਾ। ਮੇਰੀ ਸਾਰਿਆਂ ਨੂੰ ਤੁਹਾਡੇ ਮੀਡੀਆ ਦੇ ਮਾਰਫਤ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਬੇਨਤੀ ਹੈਗੀ ਹੈ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਰਚਾ ਦਰਜ ਕਰੋ, ਵਿਜੀਲੈਂਸ ਦੀ ਇਨਕੁਆਇਰੀ ਕਰਾਓ, ਜਿਹੜੇ ਜਿਹੜੇ ਅਫਸਰਾਂ ਨੇ ਆ ਗਲਤ ਡੀਪੀਆਰ ਬਣਾ ਕੇ ਰੁਪਈਆ ਖਾਧਾ ਸਾਰਿਆਂ ਨੂੰ ਫੜ ਕੇ ਅੰਦਰ ਕਰੋ ਔਰ ਸਾਡੇ ਨਾਲ ਬਹਿ ਕੇ ਆ ਬੁੱਢੇ ਨਾਲੇ ਦਾ ਅਸੀਂ ਦੁਆਰਤੀ ਅਸੀਂ ਇਹਦਾ ਹੱਲ ਲੱਭੀਏ ਸਾਰੇ ਜਣੇ ਮਿਲ ਕੇ। ਔਰ ਆ ਵੀ ਮੈਂ ਕਹਿ ਰਿਹਾ ਹੈਗਾ, ਉਸ ਸਮੇਂ ਵੀ ਕਿਹਾ ਸੀਗਾ ਅੱਜ ਤੋਂ 4 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਨੂੰ ਇਸੀ ਹਾਲ ਦੇ ਵਿੱਚ ਵੀ ਆ 650 ਕਰੋੜ ਦਾ ਆਹ ਅਸੀਂ 300 ਕਰੋੜ ਦੇ ਵਿੱਚ ਕੰਮ ਕਰ ਦਿੰਦੇ ਹੈਗੇ ਆ, ਕਿਉਂਕਿ ਪੰਜਾਬ ਦਾ ਪਹਿਲਾ CTP plant ਮੇਰੀ ਐਸੋਸੀਏਸ਼ਨ ਨੇ common effluent treatment plant Bahadur Ke textiles and knitwear association ਨੇ ਲਗਾਇਆ ਸੀਗਾ ਔਰ ਉਹਨੂੰ ਸਕਸੈਸਫੁਲੀ ਚਲਾ ਕੇ ਦਿਖਾਇਆ। ਆਹ ਬੁੱਢੇ ਨਾਲੇ ਦਾ ਹੱਲ ਵੀ ਅਸੀਂ ਹੀ ਕਰ ਸਕਦੇ ਹਾਂ। ਹੁਣ ਜਿੰਨੇ ਬੜੇ ਬੜੇ IAS ਅਫਸਰ, ਇਹਨਾਂ ਦੇ engineer, Punjab water and sewerage board ਦੇ, ਕਾਰਪੋਰੇਸ਼ਨ ਦੇ, ਸਾਰਿਆਂ ਨੇ ਆਪਣਾ ਦਿਮਾਗ ਲਾ ਲਿਆ ਨਾ, ਸਭ ਫੇਲ ਹੋ, ਸਾਰਿਆਂ ਨੇ ਦਿਮਾਗ ਲਾ ਲਿਆ, ਸਾਰੇ ਫੇਲ ਹੋ ਗਏ। ਤੁਹਾਡੇ ਸਾਹਮਣੇ ਫੇਲੀਅਰ ਹੈਗਾ, ਸਰਕਾਰਾਂ ਫੇਲ ਹੋ ਗਈਆਂ, ਅਫਸਰ ਫੇਲ ਹੋ ਗਏ। ਉਹ ਭਾਈ ਹੁਣ ਦੁਬਾਰਾ ਤੇ ਸਾਨੂੰ ਮੌਕਾ ਫਿਰ ਅਸੀਂ ਕਹਿੰਦੇ ਹਾਂ, ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਅਸੀਂ ਲੋਕਾਂ ਦੇ ਸਵਾਸਥ ਦੇ ਪ੍ਰਤੀ, ਜਾਨ ਮਾਲ ਦੇ ਪ੍ਰਤੀ ਅਸੀਂ ਚਿੰਤਿਤ ਹੈ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਹਾਂ, ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਰੇ ਬੰਦੇ ਸਵਸਥ ਰਹਿਣ, ਰਾਜੀ ਖੁਸ਼ੀ ਰਹਿਣ। ਅਸੀਂ ਆਪਣੀ ਜ਼ਿੰਮੇਵਾਰੀ ਅੱਜ ਵੀ ਨਿਭਾਉਂਦੇ ਹੋਏ ਅਸੀਂ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਹਾਂ, ਲਿਆਓ, ਇੱਕ ਪੈਸਾ ਨਹੀਂ ਚਾਹੀਦਾ ਤੁਹਾਡਾ, ਨਾ ਸੈਂਟਰ ਗੌਰਮੈਂਟ ਦਾ, ਅਸੀਂ ਆਪਣੇ ਆਪ ਆਹ ਪ੍ਰੋਜੈਕਟ ਲਗਾ ਕੇ ਅਸੀਂ ਇਹਨੂੰ ਸਾਫ਼ ਕਰ ਦਿਆਂਗੇ ਪਾਣੀ ਨੂੰ। ਤੇ ਇਸ ਤੋਂ ਵੱਡੀ ਗਰੰਟੀ ਕੀ ਹੋਊਗੀ? ਕਿਉਂਕਿ ਆਹ ਤਾਂ ਅਸੀਂ ਕਹਿੰਦੇ ਜੀ ਅਸੀਂ ਤਾਂ ਨਹੀਂ ਰੁਪਈਆ ਮੰਗਦੇ 1 ਰੁਪਿਆ ਵੀ, ਅਸੀਂ ਆਪਣੇ ਕੋਲੋਂ ਰੁਪਈਆ ਲਾ ਦਿਆਂਗੇ।
ਅਗਲੀ ਰਣਨੀਤੀ ਕੀ ਆ ਹੁਣ?
ਅਗਲੀ ਰਣਨੀਤੀ ਜਦੋਂ CM ਸਾਹਿਬ ਮਿਲੂਗੇ ਤੇ ਰਣਨੀਤੀ ਉਹਨਾਂ ਨੂੰ ਦੱਸਾਂਗੇ। ਇਸ ਟਾਈਮ ਸਾਡਾ ਸਟੇਟ ਦਾ ਰਾਜਾ ਦਾ ਭਗਵੰਤ ਮਾਨ ਸਾਹਿਬ ਨੇ।
ਜੀ, ਡੀਸੀ ਮੈਡਮ ਵੱਲੋਂ ਕੀ ਹੈ?
ਡੀਸੀ ਮੈਡਮ ਨੇ ਸਾਨੂੰ ਟੋਟਲ ਨਿਰਾਸ਼ ਕੀਤਾ। ਤਿੰਨ ਵਾਰੀ ਵੀ ਪਹਿਲੇ ਸਾਨੂੰ ਟਾਈਮ ਦੇਣ ਤੋਂ ਬਾਅਦ ਇਹਨਾਂ ਨੇ ਟਾਈਮ ਲਿੰਗਰ ਔਨ ਕੀਤਾ ਔਰ ਅੱਜ ਪਤਾ ਸੀ ਵੀ ਅਸੀਂ 15 ਤਰੀਕ ਨੂੰ ਇੱਥੇ ਕਨਵੈਨਸ਼ਨ ਕਰ ਰਹੇ ਹਾਂ ਔਰ ਅਸੀਂ ਇੱਥੋਂ ਇੱਥੋਂ ਦੀ ਮਾਰਚ ਕਰਦੇ ਹੋਏ ਉਹਨਾਂ ਨੂੰ ਗੱਲਬਾਤ ਕਰਨ ਜਾਣੀ ਹੈ, ਪਰੰਤੂ ਉਹ ਜਾਣ ਬੁੱਝ ਕੇ ਉਹ ਉੱਥੇ ਉਹ ਨਹੀਂ ਰਹੇ, ਅੱਜ ਸਾਨੂੰ ਨਹੀਂ ਮਿਲੇ। ਉਹਨਾਂ ਦੇ ਬਿਹਾਫ ਤੇ ਡੀਆਰਓ ਮਿਲੇ ਨੇ। ਆਹ ਦੇਖੋ ਵੀ ਆਹ ਅਫਸਰਾਂ ਦੀ ਤਾਨਾਸ਼ਾਹੀ, ਅਫਸਰਾਂ ਦੀ ਨਲਾਇਕੀ, ਮੈਂ ਕਹਿੰਦੀ ਡੀਸੀ ਮੈਡਮ ਦੀ ਨਲਾਇਕੀ, ਬਈ ਉਹਨਾਂ ਨੇ ਇੱਕ ਆਮ ਜਨਤਾ ਐਡਾ ਵੱਡਾ ਬਰਨਿੰਗ ਮੁੱਦਾ ਲੈ ਕੇ ਆਏ ਨੇ, ਬੁੱਢੇ ਦਰਿਆ ਦਾ, ਗੰਦੇ ਨਾਲੇ ਦਾ, ਜਲ ਦਾ ਮੁੱਦਾ, ਤੇ ਇਹਨਾਂ ਨੇ ਸੁਣਨਾ ਵੀ ਗਵਾਰ ਨਹੀਂ ਸਮਝਿਆ।
ਇਹ ਬਾਰ-ਬਾਰ ਤੁਹਾਡੇ ਕਹਿਣ ਦੇ ਬਾਵਜੂਦ, ਟਾਈਮ ਦੇਣ ਲੈਣ ਦੇ ਬਾਵਜੂਦ ਫਿਰ ਵੀ ਨਹੀਂ ਮਿਲੇ।
ਤੇ ਆਹ ਤਾਂ ਹਾਲ ਹੈ ਜੀ ਫਿਰ। ਤੇ ਤਦੀ ਹੁਣ ਅਸੀਂ ਅਲਟੀਮੇਟਲੀ ਅਸੀਂ ਆ ਕਿਹਾ ਹੈਗਾ, ਜੇ 15 ਦਿਨਾਂ 'ਚ ਡੀਸੀ ਮੈਡਮ ਨੇ ਸਾਡੀ ਸੀਐਮ ਸਾਹਿਬ ਤੱਕ ਸਾਡੇ ਗੁਹਾਰ ਨਹੀਂ ਪਹੁੰਚਾਈ, ਇਸ ਸਤਲੁਜ ਦਰਿਆ ਨੂੰ ਬਚਾਉਣ ਦਾ ਕੋਈ ਵੀ ਇਸ ਗੰਦੇ ਨਾਲੇ ਨੂੰ ਸਾਫ਼ ਕਰਨ ਦਾ ਕੋਈ ਹੱਲ ਨਹੀਂ ਲੱਭਿਆ, ਤੇ ਸਾਰੇ ਪੰਜਾਬ ਦੇ ਲੋਕ ਇਕੱਠੇ ਕਰਕੇ ਅਸੀਂ ਡੀਸੀ ਦਫ਼ਤਰ ਨੂੰ ਪਹਿਲਾਂ ਤਾਂ ਬੰਦ ਕਰਾਂਗੇ, ਫਿਰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਸਭ ਤੋਂ ਵੱਡਾ ਕਰਪਟ ਆਫਿਸ, ਉਹਨੂੰ ਬੰਦ ਕਰਾਂਗੇ, ਮਿਊਨਿਸਪਲ ਕਾਰਪੋਰੇਸ਼ਨ ਕਰਪਸ਼ਨ ਦਾ ਘਰ, ਇਹਨੂੰ ਬੰਦ ਕਰਾਂਗੇ।
ਜੀ, ਤੁਹਾਡੇ ਵੱਲੋਂ ਕਿਹਾ ਗਿਆ ਸੀ ਤਾਲੇ ਲਗਾਏ ਜਾਣਗੇ ਅੱਜ ਡੀਸੀ ਦਫ਼ਤਰ ਨੂੰ।
ਅੱਜ ਚੇਤਾਵਨੀ ਦੇਣ ਵਾਸਤੇ ਕਿਹਾ ਸੀਗਾ ਵੀ ਤੁਹਾਨੂੰ ਤਾਲੇ ਮਾਰਨ ਦੀ ਚੇਤਾਵਨੀ ਦੇਵਾਂਗੇ, ਤੇ ਉਹ ਅਗਲੇ 15 ਦਿਨਾਂ ਦੇ ਵਿੱਚ ਵੀ ਮੈਂ ਆਪਣੀ ਸਾਰੀ ਜਥੇਬੰਦੀ ਨੇ ਮਿਲ ਕੇ ਅਸੀਂ ਐਲਾਨ ਕੀਤਾ ਹੈਗਾ, ਜੇ 15 ਦਿਨਾਂ ਸਾਡਾ ਕੋਈ ਹੱਲ ਨਹੀਂ ਹੋਇਆ ਤੇ ਅਸੀਂ ਸਾਰੇ ਪੰਜਾਬ ਦੇ ਲੋਕ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਣਗੇ ਤੇ ਡੀਸੀ ਦਫ਼ਤਰ ਦੇ ਬਾਹਰ ਆ ਕੇ ਧਰਨਾ ਮਾਰ ਕੇ ਤੇ ਡੀਸੀ ਦਫ਼ਤਰ ਨੂੰ ਬੰਦ ਕਰਨਗੇ।
ਅੱਜ ਕਿੱਥੋਂ ਕਿੱਥੋਂ ਲੋਕ ਆਏ ਆ?
ਅੱਜ ਕਿੱਥੋਂ ਤੋਂ ਲੋਕ ਆਏ ਨੇ ਜੀ, ਉਹ ਸਾਡੇ ਐਕਟਿੰਗ ਪ੍ਰਧਾਨ ਸਾਡੇ ਸ਼ੇਰੇ ਪੰਜਾਬ ਦੇ ਤੇ ਸਰਦਾਰ ਬੂਟਾ ਸਿੰਘ ਜੀ ਦੱਸਣਗੇ।
ਜਥੇਦਾਰ ਬੂਟਾ ਸਿੰਘ ਰਣਸੀਂਹ, ਕਾਰਜਕਾਰੀ ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਲੋਕ ਆਏ ਆ ਜਿਹੜੇ ਲੋਕਾਂ ਨੂੰ ਬੁੱਢੇ ਨਾਲੇ ਦਾ ਪਾਣੀ ਸਤਲੁਜ ਦੇ ਵਿੱਚ ਪੈ ਕੇ ਜਿਹੜੇ ਲੋਕ ਪੀੜਤ ਆ, ਧਰਮਕੋਟ ਏਰੀਆ, ਫਿਰੋਜ਼ਪੁਰ ਏਰੀਆ, ਫਾਜ਼ਿਲਕਾ ਏਰੀਆ, ਉਹ ਲੋਕ ਪੀੜਤ ਲੋਕ ਆਏ ਆ ਜਿੱਥੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਤਰਨ ਕੁਮਾਰ ਜੈਨ ਬਾਵਾ ਜੀ ਔਰ ਇਹਨਾਂ ਦੀ ਜਥੇਬੰਦੀ ਨੂੰ ਲੈ ਕੇ ਉਹਨਾਂ ਸਾਰੇ ਏਰੀਆ ਦਾ ਦੌਰਾ ਕਰਾਂਗੇ, ਉੱਥੇ ਮੀਟਿੰਗਾਂ ਕਰਾਂਗੇ ਲੋਕਾਂ ਨਾਲ ਜਿਹੜੇ ਲੋਕ ਕੈਂਸਰ ਤੋਂ ਪੀੜਤ ਆ ਬੁੱਢੇ ਨਾਲੇ ਕਰਕੇ, ਔਰ ਉੱਥੇ ਸੱਚ ਦੱਸਾਂਗੇ। ਪਿੰਡਾਂ 'ਚ ਇਹ ਗੱਲ ਉਡਾਈ ਜਾ ਰਹੀ ਆ ਕਿ ਫੈਕਟਰੀਆਂ ਵਾਲੇ ਗੰਦਾ ਪਾਣੀ ਪਾਉਂਦੇ ਆ। ਅੱਜ ਸੱਚ ਸਾਹਮਣੇ ਆਇਆ ਕਿ ਫੈਕਟਰੀਆਂ ਵਾਲੇ ਤਾਂ ਦੁਖੀ ਆ ਵਿਚਾਰੇ, ਉਹ ਤਾਂ ਕੰਮ ਕਰਨਾ ਚਾਹੁੰਦੇ ਆ, ਤੇ ਸਰਕਾਰ, ਕੈਪਟਨ ਸਰਕਾਰ ਦੀ ਸਰਕਾਰ ਪੈਸੇ ਖਾ ਗਈ, ਉਹਦੇ ਮੰਤਰੀ ਪੈਸੇ ਖਾ ਗਏ, ਭਗਵੰਤ ਮਾਨ ਉਹ 'ਤੇ ਕੋਈ ਐਕਸ਼ਨ ਨਹੀਂ ਲੈਂਦਾ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਅਸੀਂ ਪੰਜਾਬ 'ਚ ਇਹਨਾਂ ਨੂੰ ਲੈ ਕੇ ਜਾਵਾਂਗੇ ਕਿ ਤਾਂ ਕਿ ਸੱਚ ਲੋਕਾਂ ਸਾਹਮਣੇ ਲਿਆਂਦਾ ਜਾਵੇ ਔਰ ਇਹਨਾਂ ਦੇ ਨਾਲ ਪੰਜਾਬੀ ਲੋਕ ਖੜ੍ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।